Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਚੱਪਣ ਕੱਦੂਆਂ ਦੀ ਸਬਜ਼ੀ। ਅੱਧਾ ਕਿਲੋ ਆਪਾਂ ਚੱਪਣ ਕੱਦੂ ਲਏ ਨੇ। ਚੱਪਣ ਕੱਦੂਆਂ ਨੂੰ ਆਪਾਂ ਛਿੱਲ ਲਵਾਂਗੇ ਪਹਿਲਾਂ। ਇਸ ਤਰ੍ਹਾਂ ਹਲਕਾ ਹਲਕਾ ਆਪਾਂ ਛਿੱਲ ਲਵਾਂਗੇ ਇਹਨਾਂ ਨੂੰ। ਸਾਰੇ ਚੱਪਣ ਕੱਦੂਆਂ ਨੂੰ ਆਪਾਂ ਛਿੱਲ ਲਵਾਂਗੇ। ਚੱਪਣ ਕੱਦੂਆਂ ਨੂੰ ਆਪਾਂ ਛਿੱਲ ਕੇ ਧੋ ਲਿਆ, ਧੋ ਕੇ ਆਪਾਂ ਕੱਪੜੇ ਨਾਲ ਸਾਫ਼ ਕਰ ਲਿਆ ਚੱਪਣ ਕੱਦੂਆਂ ਨੂੰ। ਹੁਣ ਆਪਾਂ ਚੱਪਣ ਕੱਦੂਆਂ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਸਾਰੇ ਚੱਪਣ ਕੱਦੂਆਂ ਦੀ ਕਟਿੰਗ ਕਰ ਲਵਾਂਗੇ। ਚੱਪਣ ਕੱਦੂ ਆਪਾਂ ਸਾਰੇ ਕੱਟ ਲਏ। ਕੜਾਹੀ ਆਪਾਂ ਗੈਸ ਤੇ ਰੱਖ ਲਈ। ਹੁਣ ਆਪਾਂ ਇਹਦੇ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾ ਲਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਜੀਰੇ ਦਾ ਪਾ ਦੇਵਾਂਗੇ। ਇੱਕ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਆਪਾਂ ਥੋੜ੍ਹੀ ਦੇਰ ਬਣਾਵਾਂਗੇ। ਪਿਆਜ਼ ਨੂੰ ਇੱਕ ਮਿੰਟ ਬਣਾ ਕੇ ਆਪਾਂ ਇੱਕ ਚਮਚਾ ਲਸਣ ਤੇ ਅਦਰਕ ਦਾ ਪਾ ਦੇਵਾਂਗੇ ਸਬਜ਼ੀ 'ਚ। ਤੜਕੇ ਨੂੰ ਆਪਾਂ ਦੋ ਮਿੰਟ ਬਣਾਵਾਂਗੇ। ਤੜਕਾ ਆਪਾਂ ਦੋ ਮਿੰਟ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਕੱਟੀਆਂ ਹੋਈਆਂ ਦੋ ਹਰੀਆਂ ਮਿਰਚਾਂ ਪਾ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਸਬਜ਼ੀ ਪਾ ਦੇਵਾਂਗੇ। ਸਬਜ਼ੀ ਨੂੰ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਸਬਜ਼ੀ ਬਣਾਈ ਹੋਈ ਬਹੁਤ ਟੇਸਟੀ ਬਣਦੀ ਹੈ। ਸਵਾਦ ਅਨੁਸਾਰ ਆਪਾਂ ਨਮਕ ਪਾ ਦੇਵਾਂਗੇ।
ਸਬਜ਼ੀ ਨੂੰ ਉੱਪਰੋਂ ਢੱਕ ਦੇਵਾਂਗੇ ਆਪਾਂ, ਗੈਸ ਆਪਾਂ ਸਲੋ ਕਰ ਦੇਵਾਂਗੇ। ਗੈਸ ਸਲੋ ਤੇ ਕਰਕੇ ਆਪਾਂ ਦੋ ਮਿੰਟ ਸਬਜ਼ੀ ਨੂੰ ਢੱਕ ਕੇ ਬਣਾਵਾਂਗੇ। ਵਿੱਚ ਵਿੱਚ ਆਪਾਂ ਸਬਜ਼ੀ ਨੂੰ ਹਿਲਾਈ ਜਾਵਾਂਗੇ। ਹਿਲਾ ਕੇ ਸਬਜ਼ੀ ਨੂੰ ਫੇਰ ਢੱਕ ਦੇਵਾਂਗੇ ਆਪਾਂ। ਦੋ ਮਿੰਟ ਸਬਜ਼ੀ ਬਣਾ ਕੇ ਹੁਣ ਆਪਾਂ ਇਹਦੇ ਵਿੱਚ ਇੱਕ ਟਮਾਟਰ ਪਾ ਦੇਵਾਂਗੇ। ਸਬਜ਼ੀ ਨੂੰ ਆਪਾਂ ਢੱਕ ਦੇਵਾਂਗੇ, ਫਿਰ ਦੋ ਮਿੰਟ ਸਬਜ਼ੀ ਨੂੰ ਫੇਰ ਬਣਾਵਾਂਗੇ। ਵਿੱਚ ਵਿੱਚ ਆਪਾਂ ਸਬਜ਼ੀ ਨੂੰ ਹਿਲਾਈ ਜਾਵਾਂਗੇ ਵੀ ਸਬਜ਼ੀ ਆਪਣੀ ਥੱਲੇ ਨਾ ਲੱਗ ਜਾਵੇ। ਦੋ ਮਿੰਟ ਸਬਜ਼ੀ ਬਣਾ ਲਈ ਆਪਾਂ। ਹੁਣ ਆਪਾਂ ਇਹਦੇ ਵਿੱਚ ਹਲਕੀ ਜਿਹੀ ਆਪਾਂ ਹਲਦੀ ਪਾ ਦੇਵਾਂਗੇ। ਸਵਾਦ ਅਨੁਸਾਰ ਆਪਾਂ ਮਿਰਚ ਪਾਵਾਂਗੇ। ਆਪਾਂ ਜ਼ਿਆਦਾ ਮਸਾਲੇ ਨਹੀਂ ਪਾਵਾਂਗੇ ਸਬਜ਼ੀ 'ਚ। ਮਿਕਸ ਕਰ ਲਵਾਂਗੇ ਆਪਾਂ ਮਸਾਲਿਆਂ ਨੂੰ। ਸਬਜ਼ੀ ਨੂੰ ਫੇਰ ਢੱਕ ਦੇਵਾਂਗੇ ਆਪਾਂ। ਇੱਕ ਮਿੰਟ ਸਬਜ਼ੀ ਨੂੰ ਬਣਾਵਾਂਗੇ ਆਪਾਂ। ਇੱਕ ਦੋ ਮਿੰਟ ਆਪਾਂ ਸਬਜ਼ੀ ਬਣਾ ਲਈ। ਸਬਜ਼ੀ ਆਪਣੀ ਬਣ ਗਈ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਗਰਮ ਮਸਾਲੇ ਦਾ ਪਾ ਦੇਵਾਂਗੇ। ਗਰਮ ਮਸਾਲੇ ਨੂੰ ਮਿਕਸ ਕਰਾਂਗੇ ਆਪਾਂ। ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਪਾ ਦੇਵਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਆ। ਸਬਜ਼ੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਚੱਪਣ ਕੱਦੂਆਂ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਆ। ਆਪਾਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ, ਆਪਾਂ ਨੂੰ ਗਰਮੀ 'ਚ ਇਹ ਬਹੁਤ ਵਧੀਆ ਲੱਗਦੀ ਆ। ਮੌਸਮ ਚੇਂਜ ਹੁੰਦਾ ਜਿਵੇਂ, ਚੱਪਣ ਕੱਦੂਆਂ ਦੀ ਸਬਜ਼ੀ ਆਪਾਂ ਨੂੰ ਵਧੀਆ ਲੱਗਦੀ ਆ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।